ਬਾਈ ਗਰਮੀ ਬਹੁਤ ਆ, ਬਹੁਤ ਹਾਰਡ ਕੱਮ ਆ ਬਾਈ ਮਿਸਤਰੀ ਦਾ। ਜਿੰਨੇ ਵੀ ਬਿਲਡਿੰਗ ਦੇ ਕੰਮ ਆ ਜਾਂਦੇ ਆ, ਚਾਹੇ ਸ਼ਟਰਿੰਗ ਵਾਲਿਆਂ ਦਾ ਹੋਵੇ, ਚਾਹੇ ਲੈਂਟਰ ਪਾਉਣੇ ਵਾਲਿਆਂ ਦਾ ਹੋਵੇ, ਚਾਹੇ ਸਰੀਏ ਵਾਲਿਆਂ ਦਾ ਹੋਵੇ, ਚਾਹੇ ਸਾਡੇ ਆ ਮਿਸਤਰੀਆਂ ਮਜ਼ਦੂਰਾਂ ਦਾ ਕੰਮ ਆ, ਬਹੁਤ ਹਾਰਡ ਕੰਮ ਆ। ਅੱਜ ਨਾ ਮੈਨੂੰ ਲੱਗਦਾ ਕਿ ਗਰਮੀ 50 ਡਿਗਰੀ ਤੇ ਪਹੁੰਚੀ ਹੋਈ ਆ ਬਾਈ, ਖੜ੍ਹ ਵੀ ਨਹੀਂ ਹੁੰਦਾ, ਐਨੀ ਧੁੱਪ ਆ। ਆਪਾਂ ਨੇ ਤਾਂ ਬਾਈ ਬੰਦਿਆਂ ਨੂੰ ਕਹਿਤਾ, 12 ਹੀ ਵਜੇ ਤੇ ਹਜੇ, ਵੀ ਬਾਈ ਤੁਸੀਂ ਆਰਾਮ ਕਰੋ, ਠੰਡੇ ਹੋਏ ਲੱਗ ਜਾਂਗੇ ਯਾਰ, ਤੇ ਸ਼ਾਮ ਨੂੰ ਟਾਈਮ ਲਾ ਲਾਂਗੇ, ਬਥੇਰੇ ਵੱਡੇ ਦਿਨ ਆ, ਊਈਓ ਮਰਨਾ ਥੋੜ੍ਹੀ ਆ ਉਰੇ। ਕੰਮ ਤਾਂ ਸਾਰੀ ਉਮਰ ਹੀ ਨਹੀਂ ਮੁੱਕਣੇ, ਬੰਦਾ ਮੁੱਕ ਜਾਂਦਾ। ਕੰਮ ਵੀ ਕਰੋ ਬਾਈ ਤੇ ਆਪਣਾ ਰੈਸਟ ਵੀ ਜ਼ਰੂਰੀ ਆ, ਸਰੀਰ ਨਾਲ ਆ ਸਾਰਾ ਕੁਝ। ਉਹੀ ਸ਼ਾਮ ਨੂੰ ਖਿੱਚ ਕੇ ਕੰਮ ਕਰ ਦਾਂਗੇ, ਕੋਈ ਚੱਕਰ ਨਹੀਂ। ਬਹੁਤ ਬੁਰਾ ਹਾਲ ਆ ਬਾਈ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਦੇ ਵਿੱਚ ਗਰਮੀ ਕਿੱਦਾਂ ਬਾਈ। ਸਾਡੇ ਤਾਂ ਦੇਖ ਲਓ, ਨਾਲੇ ਸਾਰਾ ਵਾਤਾਵਰਨ ਆ ਜਿਹੜਾ ਬੜਾ ਰੰਗੀਨਮਈ ਆ, ਬੜਾ ਹੀ ਹਵਾ ਪੂਰਵਕ ਆ, ਲੇਕਿਨ ਗਰਮੀ ਨੇ ਫੇਰ ਵੀ ਮੱਤ ਮਾਰੀ ਹੋਈ ਆ। ਹੁਣ ਮਾੜੀ ਜਿਹੀ ਹਵਾ ਚੱਲੀ ਆ, ਨਹੀਂ ਪੱਤਾ ਵੀ ਨਹੀਂ ਹਿਲਦਾ ਤਾ। ਬਹੁਤ ਬੁਰਾ ਹਾਲ ਆ। ਭਗਤ ਜੀ, ਕਿਵੇਂ ਤੀ ਪੋਜੀਸ਼ਨ?
ਬਹੁਤ ਬੁਰਾ ਹਾਲ ਆ ਜੀ।
ਉਹ ਦੇਖੋ, ਉਧਰ ਅੰਦਰ ਬੰਦੇ ਖੜ੍ਹੇ ਆ ਸਾਹਮਣੇ, ਛੁੱਟੀ ਕਰਤੀ ਬਾਈ ਅਸੀਂ ਤਾਂ।
ਲਾ ਲਾ ਕੇ।
ਹੈਂ?
ਪੱਖੇ ਲਾ ਲਾ ਕੇ ਦਿਹਾੜੀ ਕੱਢਦੇ ਆ।
ਬਹੁਤ ਔਖਾ ਹੈ ਨਾ। ਤਾਂ ਵੀ ਬਾਈ ਦੇਖ ਲੈ, ਆਪਾਂ ਨੂੰ ਕੋਈ ਨਾ ਫੋਲੋ ਕਰਦਾ, ਨਾ ਸ਼ੇਅਰ ਕਰਦਾ, ਨਾ ਲਾਈਕ ਕਰਦਾ। ਨਾਲੇ ਆਪਾਂ ਦੇਖ ਲੈ ਕਿੰਨੀ ਮਿਹਨਤ ਕਰਦੇ ਆ ਯਾਰ, ਹਨਾ?
ਸਾਨੂੰ ਤਾਂ ਅਗਲਾ ਪੁੱਛਦਾ ਹੀ ਨਹੀਂ।
ਪੁੱਛਦੇ ਹੀ ਨਹੀਂ ਬਾਈ, ਗਰੀਬ ਬੰਦੇ ਨੂੰ ਕਿਹੜਾ ਪੁੱਛਦਾ, ਕਿਹਨੇ ਫੋਲੋ ਕਰਨਾ ਸਾਨੂੰ, ਕਿਹਨੇ ਸਾਨੂੰ ਲਾਈਕ ਕਰਨਾ, ਕਿਹਨੇ ਸ਼ੇਅਰ ਕਰਨਾ। ਦੇਖ ਲਓ ਬਾਈ।